ਤੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਸ਼ਮਣ ਕੋਈ ਬੰਦਾ ਨਹੀਂ, ਤੇਰਾ ਆਪਣਾ ਸ਼ਰਮ ਤੇ ਡਰ ਹੈ। ਇਹ ਦੋਵੇਂ ਜੇ ਖਤਮ ਕਰ ਲਈਏ, ਫਿਰ ਤੈਨੂੰ ਰੋਕਣ ਵਾਲਾ ਕੋਈ ਨਹੀਂ। ਜੇਕਰ ਤੁਸੀਂ ਵੀ ਆਪਣੇ ਡਰ ਤੋਂ, ਆਪਣੀ ਸ਼ਰਮ ਤੋਂ ਪਰੇਸ਼ਾਨ ਜੇ, ਤਾਂ ਮੈਂ ਤੁਹਾਨੂੰ ਕੁਝ ਸਟੈਪ ਦੱਸਣ ਲੱਗਾ ਹਾਂ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਵਰਤ ਸਕਦੇ ਹੋ। ਨੰਬਰ 1, ਲੋਕ ਕੀ ਕਹਿਣਗੇ? ਇਹ ਸਭ ਤੋਂ ਵੱਡਾ ਜ਼ਹਿਰ। ਜਦ ਤੂੰ ਲੋਕਾਂ ਦੀ ਸੋਚ ਤੋਂ ਡਰਦਾ ਹੈ, ਉੱਥੇ ਹੀ ਤੂੰ ਹਾਰ ਜਾਂਦਾ ਹੈ। ਯਾਦ ਰੱਖ, ਲੋਕ ਇੱਕ ਦਿਨ ਹੱਸਦੇ ਨੇ, ਦੂਜੇ ਦਿਨ ਭੁੱਲ ਜਾਂਦੇ ਨੇ, ਪਰ ਤੀਜੇ ਦਿਨ ਤੇਰੀ ਕਾਮਯਾਬੀ ਦੇ ਗੀਤ ਗਾਉਂਦੇ ਨੇ। ਨੰਬਰ 2, ਡਰ ਮੁੱਕਦਾ ਕੰਮ ਕਰਨ ਨਾਲ, ਸੋਚਣ ਨਾਲ ਨਹੀਂ। ਜਿਹੜੀ ਚੀਜ਼ ਤੋਂ ਡਰ ਲੱਗਦਾ, ਉਹੀ ਚੀਜ਼ ਸਭ ਤੋਂ ਪਹਿਲਾਂ ਕਰ। ਪਹਿਲੇ ਦਿਨ ਆਵਾਜ਼ ਕੰਬੇਗੀ, ਦੂਜੇ ਦਿਨ ਹਿੰਮਤ ਵਧੇਗੀ, ਤੀਜੇ ਦਿਨ ਤੈਨੂੰ ਖੁਦ ਵਿਸ਼ਵਾਸ ਹੋਵੇਗਾ, ਮੈਂ ਕਰ ਸਕਦਾ ਹਾਂ। ਨੰਬਰ 3, ਸ਼ਰਮ ਉੱਥੇ ਆਉਂਦੀ ਹੈ ਜਿੱਥੇ ਤੂੰ ਆਪਣੇ ਆਪ ਨੂੰ ਛੋਟਾ ਸਮਝਦਾ ਹੈ। ਆਪਣੇ ਮਨ ਨੂੰ ਇੱਕ ਹੀ ਗੱਲ ਕਹਿੰਦਾ ਰਹਿ, ਮੈਂ ਪੂਰਾ ਨਹੀਂ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਦਾ ਹਾਂ। ਇਹ ਸੋਚ ਸ਼ਰਮ ਨੂੰ ਮਾਰ ਦਿੰਦੀ ਹੈ। ਨੰਬਰ 4, ਰੋਜ਼ ਦੀ ਜ਼ਿੰਦਗੀ ਵਿੱਚ ਛੋਟੀਆਂ ਹਿੰਮਤਾਂ ਜੋੜੋ। ਆਪਣੇ ਦਿਨ ਵਿੱਚ ਕੋਈ ਇੱਕ ਕੰਮ ਅਜਿਹਾ ਕਰੋ ਜੋ ਤੁਹਾਨੂੰ ਥੋੜ੍ਹਾ ਮੁਸ਼ਕਲ ਲੱਗਦਾ ਹੈ, ਜਿਵੇਂ ਕਿਸੇ ਨਵੇਂ ਬੰਦੇ ਨਾਲ ਗੱਲਬਾਤ ਕਰਨੀ, ਆਪਣੀ ਗੱਲ ਸਾਫ਼ ਬੋਲਣੀ, ਕੈਮਰੇ ਸਾਹਮਣੇ ਛੋਟੀ ਵੀਡੀਓ ਬਣਾ ਲੈਣੀ। ਇਹ ਛੋਟੇ ਕਦਮ ਵੱਡੀ ਹਿੰਮਤ ਬਣਾਉਂਦੇ ਨੇ। ਨੰਬਰ 5, ਆਪਣੇ ਆਪ ਦੀ ਕਦਰ ਕਰੋ। ਜੇ ਤੂੰ ਆਪਣੇ ਆਪ ਨੂੰ ਸਨਮਾਨ ਦੇਵੇਂਗਾ, ਦੁਨੀਆ ਤੈਨੂੰ ਦੋਗੁਣਾ ਦੇਵੇਗੀ। ਜੇ ਤੂੰ ਆਪਣੇ ਆਪ ਤੋਂ ਸ਼ਰਮਾਉਂਦਾ ਫਿਰੇਂਗਾ, ਲੋਕ ਤੈਨੂੰ ਹਮੇਸ਼ਾ ਹੇਠਾਂ ਦਿਖਾਉਣਗੇ। ਵੀਡੀਓ ਦੇ ਆਖਿਰ ਵਿੱਚ, ਸ਼ਰਮ ਤੇ ਡਰ ਦੋਵੇਂ ਝੂਠ ਨੇ, ਪਰ ਇਹ ਹੈ ਕਿ ਤੂੰ ਸਭ ਕੁਝ ਕਰ ਸਕਦਾ ਹੈ। ਆਪਣੇ ਆਪ ਤੇ ਵਿਸ਼ਵਾਸ ਕਰ ਲੈ, ਫਿਰ ਤੈਨੂੰ ਕੋਈ ਰੋਕ ਨਹੀਂ ਸਕਦਾ। ਇਹ ਵੀਡੀਓ ਤੁਸੀਂ ਉਹਨਾਂ ਸੱਜਣਾਂ ਨਾਲ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਸਕਦੇ ਹੋ ਜਿਹੜੇ ਲੋਕੀ ਆਪਣੇ ਆਪ ਵਿੱਚ ਸ਼ਰਮ ਤੇ ਡਰ ਮਹਿਸੂਸ ਕਰਦੇ ਨੇ। ਜੇਕਰ ਤੁਹਾਨੂੰ ਇਸ ਵੀਡੀਓ ਤੋਂ ਮਿਲੀ ਹੋਈ ਜਾਣਕਾਰੀ ਚੰਗੀ ਲੱਗੀ ਹੈ, ਤਾਂ ਕਿਰਪਾ ਕਰਕੇ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ।